ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ public Samana news channel ਨਾਲ ਤੇ ਅਸੀਂ ਪਹੁੰਚੇ ਅੱਜ ਇੱਕ ਵਾਰ ਤੋਂ ਦੁਬਾਰਾ ਜਿਹੜਾ ਹੈ ਗਾਂਧੀ ਗਰਾਊਂਡ ਦੇ ਵਿੱਚ। ਬੇਸ਼ੱਕ ਸਾਡੇ ਵੱਲੋਂ ਪਿਛਲੇ ਦਿਨੀ ਜਿਹੜੀ ਹੈ ਇੱਥੇ ਇੱਕ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ ਕਿ ਇੱਥੇ ਜਿਹੜੀਆਂ ਦੋ ਲਾਟਰੀ ਸਟਾਲ ਦੀਆਂ ਦੁਕਾਨਾਂ ਬਣੀਆਂ ਹੋਈਆਂ ਨੇ, ਇਹਨਾਂ ਨੂੰ ਕਾਫੀ ਜਿਹੜਾ ਪਿਛਲੇ ਦੁਕਾਨਦਾਰਾਂ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਜਿਹੜੀਆਂ ਦੁਕਾਨਾਂ ਨੇ ਪਿੱਛੇ ਮਾਲਕਾਂ ਦੀਆਂ ਤੀਹ ਤੀਹ ਫੁੱਟ ਜਿਹੜਾ ਫਾਸਲਾ ਹੋਣ ਦੇ ਬਾਵਜੂਦ ਵੀ ਇਹਨਾਂ ਨੂੰ ਤੰਗ ਪਰੇਸ਼ਾਨ ਕਰਿਆ ਜਾਂਦਾ ਹੈ। ਇਹਨਾਂ ਵਿਅਕਤੀਆਂ ਦਾ ਕਹਿਣਾ ਹੈ ਕਿ ਅਸੀਂ ਪਿਛਲੇ ਪੈਂਤੀ ਸਾਲਾਂ ਤੋਂ ਜਿਹੜਾ ਆਪਣਾ ਪਰਿਵਾਰ ਹੈ ਜਿਹੜਾ ਉਰੋਂ ਕਰਕੇ ਚਲਾ ਰਹੇ ਹਾਂ, ਪਰ ਕਿਤੇ ਨਾ ਕਿਤੇ ਜਿਹੜੇ ਪਿਛਲੇ ਦੁਕਾਨਦਾਰਾਂ ਦੇ ਮਨਾਂ ਦੇ ਵਿੱਚ ਇੰਨਾ ਕੁ ਜਿਹੜਾ ਲਾਲਚ ਆ ਚੁੱਕਿਆ ਹੈ। ਪਹਿਲਾਂ ਜਿਹੜਾ ਅੱਠ ਹਜ਼ਾਰ ਤੋਂ ਲੈ ਕੇ ਨੌ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ ਤੱਕ ਜਿਹੜਾ ਕਿਰਾਇਆ ਦਿੱਤਾ ਜਾਂਦਾ ਹੈ ਤੇ ਹੁਣ ਜਿਹੜਾ ਵੀਹ ਹਜ਼ਾਰ ਮੰਗਿਆ ਜਾਂਦਾ ਹੈ। ਜਦੋਂ ਵੀਹ ਹਜ਼ਾਰ ਕਿਰਾਇਆ ਨਹੀਂ ਦਿੱਤਾ ਜਾਂਦਾ ਤਾਂ ਉਸ ਤੋਂ ਬਾਅਦ ਇਹਨਾਂ ਦੇ ਉੱਪਰ ਜਿਹੜਾ ਰੋਬ ਮਾਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ ਤੇ ਇਹਨਾਂ ਨੂੰ ਲਗਾਤਾਰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਗੱਲਬਾਤ ਕਰ ਲੈਂਦੇ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਵੱਲੋਂ ਕੋਰਟ ਦੇ ਵਿੱਚ ਵੀ ਜਿਹੜੀ ਹੈ ਪਟੀਸ਼ਨ ਜਿਹੜੀ ਹੈ ਦਾਇਰ ਕਰ ਦਿੱਤੀ ਗਈ ਸੀ ਤੇ ਥਾਣੇ ਦੇ ਵਿੱਚ ਵੀ ਜਿਹੜੀ ਹੈ ਕੰਪਲੇਨ ਦਰਜ ਕਰ ਦਿੱਤੀ ਗਈ ਸੀ, ਪਰ ਫਿਰ ਵੀ ਪੁਲਿਸ ਦੇ ਉੱਤੇ ਜਿਹੜੀ ਹੈ ਕੋਈ ਜੂੰ ਜਿਹੜੀ ਹੈ ਨਹੀਂ ਖਿਸਕਦੀ। ਤਾਂ ਜਿਹੜੇ ਬਾਹਰਲੇ ਲੋਕ ਨੇ ਇੱਥੇ ਸ਼ਹਿਰ ਦੇ ਵਿੱਚ ਗੁੰਡਾਗਰਦੀ ਕਰਦੇ ਨਜ਼ਰ ਆਉਂਦੇ ਨੇ। ਰਾਤ ਨੂੰ ਇਹਨਾਂ ਦੇ ਜਿਹੜੇ ਟੇਬਲ ਨੇ ਚੱਕ ਕੇ ਇੱਕ ਪਾਸੇ ਸਿੱਟ ਦਿੱਤੇ ਜਾਂਦੇ ਨੇ, ਉਹ ਦੂਸਰੇ ਪਾਸੇ ਇਹ ਗੱਡੀਆਂ ਜਿਹੜੀਆਂ ਲਗਾ ਕੇ, ਹੈਂਡ ਬ੍ਰੇਕਾਂ ਲਗਾ ਕੇ ਇੱਥੇ ਵਿੱਚ ਵਿਚਾਲੇ ਫਸਾ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਇਹਨਾਂ ਦਾ ਜਿਹੜਾ ਕੰਮਕਾਰ ਹੈ ਬਿਲਕੁਲ ਪ੍ਰਭਾਵਿਤ ਹੋਵੇ। ਤੇ ਉਸ ਤੋਂ ਬਾਅਦ ਇਹ ਜਿਹੜੀਆਂ ਨੇ ਹੁਣ ਦਰ-ਦਰ ਦੀਆਂ ਠੋਕਰਾਂ ਵੀ ਖਾ ਰਹੇ ਨੇ। ਗੱਲਬਾਤ ਕਰ ਲੈਂਦੇ ਆ ਬਾਈ ਜੀ ਨਾਲ, ਕੀ ਅਸਲ ਦੇ ਵਿੱਚ ਏਜੰਡਾ ਹੈ, ਕਿੰਨੇ ਕੁ ਟਾਈਮ ਤੋਂ ਪਰੇਸ਼ਾਨ ਨੇ। ਬਾਈ ਜੀ ਇੱਧਰ ਆ ਜਾਓ।
ਮੇਰਾ ਨਾਮ ਪ੍ਰਿੰਸ ਗਰਗ ਹੈ ਜੀ, ਮੇਰੇ ਫਾਦਰ ਦਾ ਨਾਮ ਸੁਭਾਸ਼ ਚੰਦ ਹੈ ਜੀ। ਉਹ ਇੱਥੇ ਪੈਂਤੀ ਸਾਲ ਤੋਂ ਕੰਮ ਕਰ ਰਹੇ ਹਨ। ਜਿਸ ਨੂੰ ਮਰਜ਼ੀ ਪਤਾ ਕਰ ਲੈਣ, ਉਹ ਸਾਰੇ ਸਾਰੇ ਸਮਾਣੇ ਨੂੰ ਪਤਾ ਕਿ ਉਹ ਪੈਂਤੀ ਸਾਲ ਤੋਂ ਇਸੀ ਜਗ੍ਹਾ ਤੇ ਕੰਮ ਕਰ ਰਹੇ ਹਨ।
ਹੂੰ
ਤੇ ਪਹਿਲਾਂ ਸਾਡੀ ਦਰਖਾਸਤ ਦਿੱਤੀ ਹੋਈ ਸੀ। ਪਹਿਲਾਂ ਸਾਡਾ ਰੌਲਾ ਸੀ ਕਿ ਪਿਛਲੇ ਦੁਕਾਨਦਾਰ ਸਾਨੂੰ ਕਿਰਾਏ ਸੰਬੰਧੀ ਤੰਗ ਕਰ ਰਹੇ ਸਨ। ਚਲੋ ਸੰਬੰਧ ਅ, ਤੰਗ ਕਰਨ ਦੀ ਇੰਨੀ ਨੌਬਤ ਆ ਗਈ ਕਿ ਸਾਨੂੰ ਅ, ਪੁਲਿਸ ਥਾਣੇ ਤੱਕ ਵੀ ਲੈ ਜਾ ਲੈ ਲੈ ਕੇ ਜਾਣਾ ਪਿਆ ਆਪਣਾ ਕੇਸ ਜੀ।
ਹੂੰ
ਅਸੀਂ ਚੌਦਾਂ ਤਰੀਕ ਨੂੰ ਪਹਿਲਾਂ ਦਰਖਾਸਤ ਦਿੱਤੀ ਸੀ ਐਚਐਸਓ ਸਾਹਿਬ ਨੂੰ ਜੀ। ਉਹਨਾਂ ਨੇ ਕਿਹਾ ਸੀ ਤੁਸੀਂ ਆਪਣੀ ਜਗ੍ਹਾ ਤੇ ਬੈਠੇ ਰਹੋ, ਤੇ ਫਿਰ ਕੱਲ ਉਹ ਸਾਡੇ ਕਾਊਂਟਰ ਚੱਕ ਕੇ ਚੱਕ ਕੇ ਜੀ ਸਾਈਡ ਤੇ ਕਰ ਦਿੰਦੇ ਹਨ ਤੇ ਸਾਨੂੰ ਮਾਰਨ ਦੀ ਧਮਕੀ ਵੀ ਦਿੰਦੇ ਹਨ।
ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ ਸਾਢੇ ਬਾਰਾਂ ਵਜੇ ਦੀ ਘਟਨਾ ਹੈ ਜੀ।
ਸਾਢੇ ਬਾਰਾਂ ਵਜੇ ਦੀ ਘਟਨਾ ਹੈ।
ਹਾਂਜੀ ਹਾਂ, ਸਾਡੇ ਚੌਂਕੀਦਾਰ ਨੂੰ ਵੀ ਕੁੱਟਿਆ ਜਾਂਦਾ ਤੇ ਉਹਨਾਂ ਦਾ ਮੋਬਾਈਲ ਵੀ ਖੋਹਿਆ ਜਾਂਦਾ ਹੈ ਜੀ।
ਹੂੰ
ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਕਿ ਜੇ ਤੂੰ ਦੱਸਿਆ ਤਾਂ ਤੈਨੂੰ ਮਾਰ ਛੱਡਾਂਗੇ ਜੀ।
ਸੋ ਦੇਖ ਸਕਦੇ ਹੋ ਕਿ ਜਿਹੜਾ ਵਿਅਕਤੀ ਹੈ ਉਰੇ ਲਾਟਰੀ ਦੀਆਂ ਜਿਹੜੇ ਸਟਾਲ ਵਗੈਰਾ ਲਗਾਉਂਦੇ ਨੇ, ਦੱਸਿਆ ਜਾ ਰਿਹਾ ਉਸ ਵੱਲੋਂ ਕਿ ਅਸੀਂ ਪਿਛਲੇ ਪੈਂਤੀ ਸਾਲ ਤੋਂ ਆਪਣਾ ਜਿਹੜਾ ਘਰ-ਬਾਰ ਚਲਾ ਰਹੇ ਹਾਂ, ਇੱਥੋਂ ਹੀ ਕਰਕੇ ਜਿਹੜਾ ਖਾ ਰਹੇ ਹਾਂ। ਪਰ ਇੱਕ ਹੈਰਾਨ ਕਰਨ ਵਾਲਾ ਮਸਲਾ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਅਜਿਹੀਆਂ ਜਿਹੜੀਆਂ ਘਟਨਾਵਾਂ ਵਾਪਰਨ ਨੂੰ ਦੇਖਣ ਨੂੰ ਮਿਲਦੀਆਂ ਨਜ਼ਰ ਆਉਂਦੀਆਂ ਨੇ। ਦੁਕਾਨਦਾਰ ਜਿਹੜੇ ਨੇ ਕਿਤੇ ਨਾ ਕਿਤੇ ਆਪਣੀ ਗੁੰਡਾਗਰਦੀ ਵੀ ਜਿਹੜੀ ਲਗਾਤਾਰ ਕਰਦੇ ਨਜ਼ਰ ਆਉਂਦੇ ਨੇ। ਪਹਿਲਾਂ ਦੋ ਪੈਸੇ ਦੀ ਲਾਲਚ ਦੇ ਵਿੱਚ ਰੇੜੀਆਂ ਜਿਹੜੀਆਂ ਅੱਗੇ ਲਵਾ ਲੈਂਦੇ ਨੇ, ਬਾਅਦ ਦੇ ਵਿੱਚ ਜਦੋਂ ਅਗਲਾ ਕਿਰਾਇਆ ਵਧਾਉਣ ਨੂੰ ਕਹਿੰਦਾ ਜਾਂ ਅਗਲੇ ਕੋਲੋਂ ਨਹੀਂ ਭਰਿਆ ਜਾਂਦਾ ਜਾਂ ਅਗਲੇ ਦੀ ਜੇਬ ਜਿਹੜੀ ਆ ਅਫੋਰਡ ਨਹੀਂ ਕਰਦੀ, ਤਾਂ ਉਹਦੇ ਤੋਂ ਇਹ ਤੰਗ ਹੋ ਕੇ ਜਿਹੜੇ ਰਾਤ ਨੂੰ ਟੇਬਲ ਨੇ ਦੂਜੇ ਪਾਸੇ ਸਿੱਟੇ ਜਾਂਦੇ ਨੇ। ਤੇ ਦੂਸਰਾ ਵਿਅਕਤੀ ਵੀ ਉਰੇ ਮਸ਼ਹੂਰ ਹੈ ਜਿਹਦੀ ਇਹ ਸਟਾਲ ਬਣੀ ਹੋਈ ਹੈ, ਇਸ ਵਿਅਕਤੀ ਨਾਲ ਵੀ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਰਿੰਦਰ ਕੁਮਾਰ ਹੈ ਜੀ।
ਸੁਰਿੰਦਰ ਕੁਮਾਰ ਜੀ, ਕੀ ਘਟਨਾ ਹੋਈ ਹੈ ਇਹ?
ਇਹ ਰਾਤ ਦੀ ਗੱਲ ਹੈ ਜੀ, ਰਾਤ ਬਾਰਾਂ ਕੁ ਵਜੇ ਦੀ ਗੱਲ ਹੈ।
ਸਾਨੂੰ ਚੌਂਕੀਦਾਰ ਦਾ ਫੋਨ ਆਉਂਦਾ ਹੈ ਕਿ ਤੁਹਾਡਾ ਸਮਾਨ ਸਾਰਾ ਪਰੇ ਸਿੱਟਿਆ ਜਾ ਰਿਹਾ ਤੇ ਇੱਥੇ ਗੱਡੀਆਂ ਲਗਾਈਆਂ ਜਾ ਰਹੀਆਂ ਜੀ।
ਹੂੰ
ਅਸੀਂ ਆਉਂਦੇ ਹਾਂ ਤੇ ਇਹ ਭੱਜ ਜਾਂਦੇ ਨੇ ਜੀ ਮੌਕਾ ਦੇਖ ਕੇ। ਬਾਕੀ ਸਾਡੀ ਪੁਲਿਸ ਰਿਪੋਰਟ ਪਹਿਲਾਂ ਵੀ ਹੋਈ ਹੋਈ ਹੈ, ਐਸਓਚਓ ਨਾਲ ਗੱਲ ਹੋਈ ਪਈ ਹੈ ਜੀ ਵੀ ਸਾਡਾ ਸਮਾਨ ਮਤਲਬ ਸਿੱਟਣ ਦੀ ਕੋਸ਼ਿਸ਼ ਕਰਨਗੇ ਇਹ।
ਹੂੰ
ਤੇ ਰਾਤ ਵੀ ਅਸੀਂ ਰਪਟ ਲਿਖਾ ਕੇ ਆਏ ਹਾਂ ਜੀ।
ਨਹੀਂ, ਤੁਸੀਂ ਪ- ਪਹਿਲਾਂ ਵੀ ਕੰਪਲੇਨ ਲਿਖਾਈ ਹੈ, ਕੋਈ ਪੁਲਿਸ ਨੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ?
ਪਹਿਲਾਂ ਲਿਖਾਈ ਹੋਈ ਹੈ, ਕੋਈ ਕਾਰਵਾਈ ਨਹੀਂ ਹੋਈ ਸਾਡੇ ਤੇ।
ਉਹ ਬੰਦੇ ਕਿੱਥੇ ਦੇ ਨੇ, ਕੁਝ ਪਤਾ ਲੱਗਿਆ?
ਉਹ ਹੈ ਸਮਾਣੇ ਦੇ ਬੰਦੇ ਨੇ ਜੀ ਸਾਰੇ।
ਸਮਾਣੇ ਦੇ ਬੰਦੇ ਨੇ। ਇਹ ਜਿਹੜੀਆਂ ਪਹਿਲਾਂ ਦੁਕਾਨਾਂ ਕਿਹਦੇ ਕੋਲ ਸੀਗੀਆਂ ਇਹ?
ਹਾਂਜੀ, ਇਹ ਕਪਿਲ ਜਿੰਦਰ ਕੋਲ।
ਕਪਿਲ ਜਿੰਦਰ ਕੋਲ ਸੀ। ਹੁਣ ਮਾਲਕ ਕੌਣ ਨੇ ਇਹਦੇ?
ਫੋਨ ਤਾਂ ਕੋਈ ਇੱਕ ਤਾਂ ਵਕੀਲ ਹੈ ਜੀ, ਵਕੀਲ ਕਹਿੰਦਾ ਦਾਅਵਾ ਕਰਦਾ ਵੀ ਮੈਂ ਲਈਆਂ ਦੁਕਾਨਾਂ।
ਹੂੰ ਹੂੰ
ਇੱਕ ਆ ਨਾਲ ਕੱਪੜੇ ਵਾਲੇ ਨੇ ਅੰਮ੍ਰਿਤਸਰੀ, ਇਹ ਕਹਿੰਦੇ ਅਸੀਂ ਲਿੱਤੀਆਂ ਦੁਕਾਨਾਂ।
ਹਾਂ,
ਉਹ ਸਾਨੂੰ ਸਸਪੈਂਸ ਬਣਿਆ, ਸਾਨੂੰ ਇਹ ਨਹੀਂ ਪਤਾ ਵੀ ਕੱਪੜਿਆਂ ਲਿੱਤੀਆਂ ਦੁਕਾਨਾਂ ਕਿ ਇਹਨਾਂ ਲਿੱਤੀਆਂ ਨੇ, ਵਕੀਲ ਨੇ ਲਿੱਤੀਆਂ ਹੋਈਆਂ।
ਮਤਲਬ ਕਿ ਸਸਪੈਂਸ ਬਣਿਆ ਹੋਇਆ। ਤੁਸੀਂ ਮੈਨੂੰ ਇੱਕ ਸ਼ਾਰਟਕਟ ਦੇ ਵਿੱਚ ਗੱਲ ਦਾ ਜਵਾਬ ਦਿਓ, ਕਿੰਨਾ ਕਿਰਾਇਆ ਤੁਸੀਂ ਸ਼ੁਰੂ ਤੋਂ ਅੱਜ ਤੱਕ ਭਰਦੇ ਆ ਰਹੇ ਹੋ?
ਅਸੀਂ ਪਹਿਲਾਂ ਨੌ ਹਜ਼ਾਰ ਰੁਪਏ ਦਿੰਦੇ ਸੀਗੇ, ਫਿਰ ਦਸ ਹਜ਼ਾਰ, ਗਿਆਰਾਂ ਹਜ਼ਾਰ, ਬਾਰਾਂ ਹਜ਼ਾਰ, ਹੁਣ ਵੀਹ ਹਜ਼ਾਰ 'ਤੇ ਆ ਗਏ ਨੇ ਜੀ।
ਹੂੰ
ਅਸੀਂ
ਵੀਹ ਹਜ਼ਾਰ ਜਦੋਂ ਦੇਣਾ ਮਨਾ ਕਰਤਾ ਉਦੋਂ ਕਰਾਰ ਹੋਇਆ ਸਾਰਾ।
ਉਦੋਂ ਹੀ ਹੋਇਆ ਜੀ, ਪਹਿਲਾਂ ਠੀਕ ਠਾਕ ਸੀ ਬਿਲਕੁਲ, ਕੋਈ ਗੱਲ ਨਹੀਂ ਕੋਈ ਬਾਤ ਨਹੀਂ।
ਹੂੰ
ਜਦੋਂ ਵੀਹ ਹਜ਼ਾਰ ਰੁਪਏ ਕਿਰਾਇਆ ਮੰਗਿਆ ਇਹਨਾਂ ਨੇ, ਫਿਰ ਧੱਕਾ ਮੁੱਕੀ ਕੀਤੀ ਹੈ ਤੇ ਸਾਡੇ ਨਾਲ ਬਦਤਮੀਜ਼ੀ ਕੀਤੀ।
ਹੂੰ ਹੂੰ ਇਹ ਰਾਤ ਨੂੰ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਬਾਰਾਂ ਸਾਢੇ ਬਾਰਾਂ ਦੀ ਘਟਨਾ।
ਸਾਢੇ ਬਾਰਾਂ ਵਜੇ ਦੀ ਘਟਨਾ ਹੈ।
ਹਾਂਜੀ, ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਾਂਗੇ, ਸਾਨੂੰ ਇਨਸਾਫ ਦੀ ਲੋੜ ਹੈ ਜੀ।
ਕੀ ਮੰਗ ਕਰੋਗੇ ਹੁਣ? ਠੀਕ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਮ ਸਿੰਘ ਹੈ ਜੀ।
ਰਾਮ ਸਿੰਘ ਹੈ। ਰਾਮ ਸਿੰਘ ਜੀ, ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ ਰਾਤ ਦੀ ਇੱਕ ਵਜੇ ਦੀ ਘਟਨਾ ਜੀ ਇਹ।
ਇੱਕ ਵਜੇ ਦੀ ਘਟਨਾ ਇਹ।
ਹਾਂਜੀ, ਇਹ ਆਏ ਤੇ ਦਸ ਗਿਆਰਾਂ ਮੁੰਡੇ ਆਏ ਸੀਗੇ।
ਕਿਵੇਂ ਹੋਈ ਸੀ ਸਾਰੀ ਇਹ? ਦਸ ਗਿਆਰਾਂ ਮੁੰਡੇ ਆਏ ਸੀ।
ਹਾਂਜੀ ਹਾਂਜੀ ਮੈਂ ਇੱਥੇ ਬੈਠਾ ਸੀਗਾ ਜੀ, ਮੈਨੂੰ ਕਹਿੰਦੇ ਪਰਾਂ ਹੋ ਬਈ।
ਠੀਕ ਹੈ। ਹੂੰ ਹੂੰ
ਮੈਂ ਕੀ ਗੱਲ ਵੀ ਕੀ ਗੱਲ ਆ ਗਈ?
ਹੂੰ
ਫਿਰ ਮੇਰੇ ਮੋਬਾਈਲ ਪਏ ਤੇ ਥੱਲੇ ਜੀ, ਮੈਂ ਲੱਗਾ ਚੱਕਣ, ਮੇਰੇ ਮੋਬਾਈਲ ਖੋਹ ਲਏ।
ਹੂੰ ਉਹਨਾਂ ਨੇ ਮੋਬਾਈਲ ਖੋਲਿਆ?
ਹਾਂ ਜੀ, ਮੋਬਾਈਲ ਖੋਹ ਲਏ ਮੇਰੇ।
ਹੂੰ
ਹਾਂ ਜੀ, ਮੋਬਾਈਲ ਦਿੱਤੇ ਨਹੀਂ ਜੀ ਮੈਨੂੰ।
ਹੂੰ
ਉਹ ਤੋਂ ਬਾਅਦ ਫਿਰ ਉਹਨਾਂ ਤੋੜ ਭੰਨ ਕਰੀ ਜੀ।
ਨਹੀਂ, ਇਹ ਗੁੰਡੇ ਸੀ ਕਿ ਗੈਂਗਸਟਰ ਸੀ ਜਿਹੜੇ ਮੋਨ ਵੀ ਲੈ ਕੇ ਚੱਕ ਕੇ?
ਨਹੀਂ, ਗੁੰਡੇ ਸੀਗੇ।
ਗੁੰਡੇ ਸੀਗੇ।
ਹਾਂ ਹਾਂਜੀ, ਮੈਂ ਤਾਂ ਇਹ ਕਹਿੰਦਾ ਜੀ ਇਨਸਾਫ ਮਿਲਣਾ ਚਾਹੀਦਾ ਜੀ।
ਕੀ ਮੰਗ ਕਰੋਗੇ ਹੁਣ? ਠੀਕ।
ਹਾਂਜੀ।
ਸੋ ਦੇਖ ਸਕਦੇ ਹੋ ਕਿ ਦੂਜੇ ਪਾਸੇ ਜਿਹੜਾ ਚੌਂਕੀਦਾਰ ਹੈ, ਰਾਤ ਨੂੰ ਉਰੇ ਬੈਠ ਕੇ ਜਿਹੜੀ ਹੈ ਇਸ ਮੰਡੀ ਦੀ ਸਾਰੀਆਂ ਰੇੜੀਆਂ ਦੀ ਜਿਹੜੀ ਰਖਵਾਲੀ ਕਰਦਾ ਹੈ ਤੇ ਦਸ ਗਿਆਰਾਂ ਮੁੰਡੇ ਜਿਹੜੇ ਨੇ, ਇੱਕ ਫਿਲਮ ਵਾਲਾ ਜਿਹੜਾ ਸ਼ੂਟਿੰਗ ਵਾਲਾ ਉਰੇ ਸੀਨ ਬਣਦਾ ਹੈ ਤੇ ਉਹਦੇ ਜਿਹੜੇ ਮੋਬਾਈਲ ਨੇ ਚੱਕ ਕੇ ਲੈ ਜਾਂਦੇ ਨੇ ਤੇ ਸਾਰੇ ਜਿਹੜੇ ਟੇਬਲ ਨੇ ਇੱਕ ਪਾਸੇ ਸਿੱਟੇ ਜਾਂਦੇ ਨੇ। ਕੁਝ ਦੇਰ ਬਾਅਦ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਾਂਗੇ ਕਿ ਸਾਨੂੰ ਜਿਹੜਾ ਇਨਸਾਫ ਦਿੱਤਾ ਜਾਵੇ, ਕਿਉਂਕਿ ਰਾਤ ਨੂੰ ਫੋਨ ਖੋਇਆ ਜਾਂਦਾ, ਪਹਿਲਾਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਇਹ ਲਗਾਤਾਰ ਹੁਣ ਜਿਹੜਾ ਗਾਂਧੀ ਗਰਾਊਂਡ ਦੇ ਵਿੱਚ ਦੂਜੀ ਵਾਰ ਇਹ ਜਿਹੜਾ ਸਿਲਸਿਲਾ ਵਾਪਰਦਾ ਨਜ਼ਰ ਆਉਂਦਾ ਹੈ। ਅਸੀਂ ਵੀ ਮੌਜੂਦਾ ਵਿਧਾਇਕ ਨੂੰ ਅਪੀਲ ਕਰਾਂਗੇ ਕਿ ਜੇ ਇਹ ਸ਼ਹਿਰ ਦੇ ਵਿੱਚ ਕੰਮ ਹੋਣਗੇ ਤਾਂ ਤੁਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਤਰੀਕੇ ਨਾਲ ਵੋਟਾਂ ਲਾਓਗੇ? ਸੋ ਦੇਖ ਸਕਦੇ ਹੋ ਦੂਸਰੇ ਪਾਸੇ ਇਹ ਸਟਾਲਾਂ ਨੇ, ਇੱਥੇ ਤੱਕ ਰਾਤ ਨੂੰ ਜਿਹੜਾ ਸਮਾਨ ਸਿੱਟਿਆ ਜਾਂਦਾ ਹੈ ਤੇ ਤੀਹ ਫੁੱਟ ਦਾ ਵੀ ਜਿਹੜਾ ਘੱਟੋ ਘੱਟ ਉਰੇ ਵਿੱਚ ਫਸਲਾ ਵੀ ਜਿਹੜਾ ਦਿਖਦਾ ਨਜ਼ਰ ਆਉਂਦਾ। ਇਹ ਉਹ ਦੁਕਾਨਾਂ ਨੇ ਪਿਛਲੇ ਪਾਸੋਂ ਜਿਹੜੇ ਇਹਨਾਂ ਦੁਕਾਨਦਾਰਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ। ਰਾਤ ਨੂੰ ਦੇਖ ਸਕਦੇ ਹੋ ਕਿ ਜਿਹੜੇ ਗੁੰਡੇ ਅਨਸਰਾਂ ਵੱਲੋਂ ਇੱਥੇ ਤਰਪਾਲਾਂ ਸਿੱਟੀਆਂ ਜਾਂਦੀਆਂ ਨੇ ਤੇ ਦੂਜੇ ਪਾਸੇ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਅਸੀਂ ਇੱਕ ਵਾਰ ਫਿਰ ਤੋਂ ਦੁਬਾਰਾ ਜਿਹੜਾ ਤੁਹਾਨੂੰ ਇਹ ਫਾਸਲਾ ਦਿਖਾ ਰਹੇ ਹਾਂ ਕਿ ਇੱਥੇ ਜਿਹੜੇ ਕਿੰਨਾ ਕੁ ਜਿਹੜਾ ਫਾਸਲਾ ਹੈ, ਇਹ ਕਹਿੰਦੇ ਨੇ ਕਿ ਇਹ ਸਾਡੀ ਜਗ੍ਹਾ ਬੋਲਦੀ ਹੈ।
ਅਸਲ ਦੇ ਵਿੱਚ ਜਿਹੜੀ ਨਗਰ ਜਗ੍ਹਾ ਇਹ ਸਾਰੀ ਨਗਰ ਕੌਂਸਲ ਦੇ ਅੰਡਰ ਆਉਂਦੀ ਹੈ, ਪਰ ਨਗਰ ਕੌਂਸਲ ਵੱਲੋਂ ਦੂਜੇ ਪਾਸੇ ਇਹਨਾਂ ਦੇ ਉੱਪਰ ਜਿਹੜਾ ਹੈ ਆਪਣਾ ਕੰਮਕਾਰ ਚਲਾਉਣ ਦੇ ਲਈ ਜਿਹੜਾ ਤਰਸ ਖਾਇਆ ਜਾਂਦਾ, ਪਰ ਇਹ ਪ੍ਰਾਈਵੇਟ ਵਿਅਕਤੀ ਕਿਉਂ ਇੰਨਾ ਤੰਗ ਪਰੇਸ਼ਾਨ ਕਰ ਰਹੇ ਨੇ, ਇਹ ਚੀਜ਼ ਜ਼ਰੂਰ ਸੋਚਣੀ ਚਾਹੀਦੀ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਆ ਮੜੀ ਦਿਖਾਇਆ।